ਲਓ ਜੀ, ਆਪਾਂ ਤੁਹਾਨੂੰ ਅੱਜ ਕਰੋਂਦੇ ਦਾ ਬੂਟਾ ਦਿਖਾਉਨੇ ਆ। ਇਹ ਆਪਣੇ ਕਰੋਂਦੇ ਦਾ ਬੂਟਾ, ਇਹ ਖੱਟਾ ਮਿੱਠਾ ਜਿਹਾ ਫਲ ਹੁੰਦਾ ਜੋ ਆਮ ਤੌਰ ਤੇ ਪੰਜਾਬ, ਉੱਤਰ ਪ੍ਰਦੇਸ਼ ਦੇ ਪਹਾੜੀ ਇਲਾਕਿਆਂ ਦੇ ਵਿੱਚ ਪਾਇਆ ਜਾਂਦਾ। ਇਹ ਖੂਨ ਨੂੰ ਵਧਾਉਂਦਾ, ਕਿਉਂਕਿ ਕਰੋਂਦੇ ਦੇ ਵਿੱਚ ਆਇਰਨ ਹੁੰਦਾ ਜੋ ਖੂਨ ਦੀ ਮਾਤਰਾ ਨੂੰ ਵਧਾਉਂਦਾ। ਆਹ ਦੇਖੋ, ਇਹ ਕਰੋਂਦੇ ਦਾ ਬੂਟਾ ਪਾਚਨ ਤੰਤਰ ਨੂੰ ਚੰਗਾ, ਕਿਉਂਕਿ ਇਹਦੇ 'ਚ ਫਾਈਬਰ ਹੁੰਦਾ ਤੇ ਗੈਸ ਹੋ ਗਈ ਜਿਵੇਂ ਕਬਜ਼, ਇਹਨੂੰ ਵੀ ਕਾਫੀ ਹੱਦ ਤੱਕ ਠੀਕ ਰੱਖਦਾ ਹੈ। ਚਮੜੀ ਦੇ ਉੱਤੇ ਚਮਕ ਲਿਆਉਂਦਾ, ਕਿਉਂਕਿ ਜਿਹੜਾ ਕਰੋਂਦਾ ਨਾ, ਇਹ 'ਚ ਐਂਟੀਆਕਸੀਡੈਂਟ ਹੁੰਦੇ ਨੇ, ਜਿਹੜਾ ਸਕਿਨ ਤੇ ਨਮੀ ਰੱਖਦਾ ਤੇ ਝੁਰੜੀਆਂ ਨੇ ਜਿਹੜੀਆਂ ਉਹਨਾਂ ਨੂੰ ਘਟਾਉਂਦਾ। ਹਾਰਟ ਵਾਲੇ ਮਰੀਜ਼ ਲਈ ਬਹੁਤ ਫਾਇਦੇਮੰਦ ਆ ਇਹ ਕਰੋਂਦਾ, ਕਿਉਂਕਿ ਖੂਨ ਨੂੰ ਇਹ ਗਾੜਾ ਨਹੀਂ ਹੋਣ ਦਿੰਦਾ, ਦਿਲ ਦੀਆਂ ਬਿਮਾਰੀਆਂ ਤੋਂ ਬਚਾਉਂਦਾ। ਡਾਇਬਿਟੀ ਵਾਲੇ ਪੇਸ਼ੈਂਟ ਵਾਸਤੇ ਕਾਫੀ ਫਾਇਦੇਮੰਦ ਆ ਇਹ, ਕਿਉਂਕਿ ਬਲੱਡ ਸ਼ੂਗਰ ਨੂੰ ਕੰਟਰੋਲ ਰੱਖਣ ਦੇ ਵਿੱਚ ਮਦਦ ਕਰਦਾ। ਇਮਿਊਨਿਟੀ ਸਿਸਟਮ ਨੂੰ ਵੀ ਇਹ ਕਾਫੀ ਤੱਕ ਮਜ਼ਬੂਤ ਰੱਖਦਾ, ਕਿਉਂਕਿ ਇਹਦੇ ਵਿਟਾਮਿਨ ਸੀ ਤੇ ਐਂਟੀਬੈਕਟੀਰੀਅਲ ਗੁਣ ਹੁੰਦੇ ਨੇ। ਜਿਹੜਾ ਕਰੋਂਦਾ, ਜ਼ੁਕਾਮ ਤੇ ਖਾਂਸੀ ਨਹੀਂ ਹੁੰਦੀ ਇਹਦੇ ਨਾਲ, ਕਿਉਂਕਿ ਕਰੋਂਦੇ ਦਾ ਜਿਹੜਾ ਸਿਰਕਾ ਜਾਂ ਚਟਨੀ ਆ, ਉਹ ਖਾਂਸੀ, ਜ਼ੁਕਾਮ ਤੇ ਗਲੇ ਦੀ ਖਰਾਸ਼ ਲਈ ਕਾਫੀ ਫਾਇਦੇਮੰਦ ਹੁੰਦੀ ਆ। ਆਹ ਤੁਹਾਨੂੰ ਦਿਖਾ ਰਹੇ ਹਾਂ ਆਪਾਂ, ਆਹ ਲੱਗਿਆ ਹੋਇਆ ਕਰੋਂਦਾ। ਇਹ ਇੱਕ ਝਾੜੀ ਆ, ਇਹ ਇੱਕ ਲੇਖੇ ਝਾੜੀ ਦੇ ਉੱਤੇ ਇਹ ਲੱਗਦਾ ਕਰੋਂਦਾ, ਜਿਵੇਂ ਚੈਰੀ ਹੁੰਦੀ ਆ ਨਾ, ਉਹ ਕਿਸਮ ਚੋਂ ਆ ਜਾਂਦਾ।